ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਨ। ਅਸਲ ਵਿੱਚ ਜਿਸ ਤੋਂ ਬਖਸ਼ਿਸ਼ ਵਰਤਾ ਕੇ ਉਹਨੇ ਸੇਵਾ ਲੈਣੀ ਆ। ਗੁਰਬਾਣੀ 'ਚ ਬਚਨ ਆਉਂਦਾ ਹੈ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵ ਨਾ ਹਉਮੈ ਵਿੱਚੋਂ ਜਾਏ। ਮਹਾਰਾਜ ਕਹਿਣ ਲੱਗੇ, ਜੇ ਕੋਈ ਭਾਵਨਾ ਨਾਲ ਗੁਰੂ ਕੀ ਕਿਰਪਾ ਲੈ ਕੇ ਸੇਵਾ ਕਰਦਾ ਹੈ, ਮਨ ਭਾਉਂਦੇ ਫਲ ਵੀ ਪ੍ਰਾਪਤ ਆਂਦਾ, ਸੇਵਾ ਵਾਲੇ ਬੰਦੇ ਦੇ ਅੰਦਰੋਂ ਹੰਕਾਰ ਮਿਟ ਜਾਂਦਾ ਹੈ। ਇੱਥੇ ਨਾ ਜੀ ਮੋਗੇ ਦੇ ਇਲਾਕੇ ਵਿੱਚ ਨਿਹਾਲ ਸਿੰਘ ਵਾਲਾ, ਉੱਥੇ ਇੱਕ ਗੁਰਮੁਖ ਬੰਦਾ ਹੈ, ਉਹਦਾ ਨਾਮ ਹੈ ਰਾਜਿੰਦਰ ਸਿੰਘ ਖੋਟੇ। ਉਂਝ ਉਹ ਪੱਤਰਕਾਰ ਆਪਣੀ ਕਿਰਤਕਾਰ ਵੀ ਕਰਦਾ ਹੈ, ਪਰ ਅੱਜ ਕੱਲ੍ਹ ਉਹਨੂੰ ਪੰਜਾਬ ਵਿੱਚ ਮੈਡੀਸਿਨ ਮੈਨ ਕਹਿ ਕੇ ਪੁਕਾਰਿਆ ਜਾਂਦਾ ਹੈ। ਅਸਲ ਵਿੱਚ ਜੀ ਉਹ ਜਿਹੜੇ ਝੁੱਗੀਆਂ ਵਿੱਚ ਰਹਿਣ ਵਾਲੇ ਲੋਕ ਨੇ ਨਾ, ਪਰਿਵਾਰ, ਜਿਹੜੇ ਇੰਨੀ ਵੀ ਸਮਰੱਥਾ ਨਹੀਂ ਰੱਖਦੇ ਵੀ ਅਸੀਂ ਬਿਮਾਰ ਪੈਣ ਤੇ ਆਪਣਾ ਇਲਾਜ ਕਰਵਾ ਲਈਏ, ਉਹ ਸੱਚ ਜਾਣੋ ਉਹ ਬੰਦਾ ਘਰ ਘਰ ਜਾ ਕੇ, ਝੁੱਗੀਆਂ ਵਿੱਚ ਜਾ ਕੇ ਤੇ ਉੱਥੇ ਬਿਮਾਰ ਲੋਕਾਂ ਦੇ ਨਾਲ ਨਾਲ ਕਿਰਤ ਦੇ ਦਵਾ ਦਾਰੂ ਦੇ ਪ੍ਰਬੰਧ ਕਰਦਾ ਹੈ, ਦਵਾਈਆਂ ਵੰਡਦਾ, ਫ੍ਰੀ ਸੇਵਾ ਕਰਦਾ। ਉਹ ਕੈਂਸਰ ਦੇ ਮਰੀਜ਼ਾਂ ਨੂੰ, ਟੀਬੀ ਦੇ ਮਰੀਜ਼, ਦਮੇ ਦੇ ਮਰੀਜ਼, ਪੀਲੀਏ ਦੇ ਮਰੀਜ਼, ਬੇਅੰਤ ਤਰ੍ਹਾਂ ਦੀ ਜਿਹੋ ਜਿਹਾ ਵੀ ਕੋਈ ਰੋਗ ਹੈ, ਉਹਨਾਂ ਲਈ ਦਵਾ ਦਾਰੂ ਦੇ ਪ੍ਰਬੰਧ ਕਰਦਾ ਹੈ। ਸਿਆਲ ਦੀ ਰੁੱਤ ਆਉਂਦੀ ਆ, ਉਹਨੇ ਕਿਹਾ ਭਾਈ ਸਾਹਿਬ ਕੱਪੜਾ ਜੋ ਸੰਗਤ ਦੇ ਸਹਿਯੋਗ ਨਾਲ ਕੱਪੜੇ ਦਾ ਪ੍ਰਬੰਧ। ਮੈਂ ਫਿਰ ਬੇਨਤੀ ਕੇਵਲ ਇੰਨੀ ਕਹਿਣੀ ਚਾਹੁੰਦਾ ਵਾਂ ਕਿ ਜਦੋਂ ਕਿਸੇ ਤੇ ਸਤਿਗੁਰੂ ਕਿਰਪਾ ਕਰਨ, ਉਹ ਤਰੁੱਠ ਕੇ ਫਿਰ ਮਾਨੋ ਮਨੁੱਖਤਾ ਦੀ ਸੇਵਾ ਵਿੱਚ ਲਾ ਲੈਂਦੇ ਆ। ਮਹਾਰਾਜ ਨੇ ਬਾਣੀ ਵਿੱਚ ਬਚਨ ਵੀ ਵਰਤਿਆ, ਕਹਿਣ ਲੱਗੇ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਸਿੱਖ ਦਾ ਫਰਜ਼ ਹੈ ਆਪਣੇ ਜੀਵਨ ਅੰਦਰ ਕਿਰਤ ਕਰੇ, ਘਾਲ ਨਾ ਘਾਲੇ। ਤੇ ਨਾਲ ਮਹਾਰਾਜ ਕਹਿਣ ਲੱਗੇ ਕਿਰਤ ਕਮਾਈ ਵਿੱਚੋਂ ਫਿਰ ਆਪਣੇ ਕਿਸੇ ਲੋੜਵੰਦ ਦੀ ਸੇਵਾ ਕਰੇ, ਉਹ ਗੁਰੂ ਨਾਨਕ ਦੇ ਰਸਤੇ ਨੂੰ ਪਛਾਣਦਾ ਹੈ। ਬਾਣੀ ਵਿੱਚ ਇੱਕ ਬਚਨ ਆਉਂਦਾ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਕਹਿਣ ਲੱਗੇ ਭਾਈ ਤੂੰ ਆਪਣੇ ਜੀਵਨ ਵਿੱਚ ਕਿਰਤ ਕਰ, ਧਰਮ ਦੀ ਕਰ, ਧਰਮ ਦੀ ਭਾਵ ਧਰਮ ਦੇ ਕੁੰਡੇ ਹੇਠ ਰਹਿ ਕੇ ਉੱਚੀ ਸੁੱਚੀ ਪਵਿੱਤਰ ਕਿਰਤ ਕਰ। ਕਿਰਤ ਬਿਰਤ ਕਰ ਧਰਮ ਦੀ ਤੇ ਫਿਰ ਹੱਥੋਂ ਦੇ ਕੇ ਭਲਾ ਮਨਾਵੈ। ਲੋੜਵੰਦ ਬੰਦੇ ਨੂੰ ਹੱਥ ਵਿੱਚੋਂ ਸੇਵਾ ਕਰਕੇ, ਭਾਵ ਕੁਛ ਦੇ ਕੇ, ਦਾਨ ਪੁੰਨ ਕਰਕੇ ਆਪਣੇ ਜੀਵਨ ਵਿੱਚ ਭਲਾ ਕਮਾ ਲੈ।
ਉਂਝ ਬਾਣੀ 'ਚ ਇੱਕ ਬਚਨ ਹੋਰ ਵੀ ਆਉਂਦਾ ਹੈ, ਮਹਾਰਾਜ ਕਹਿੰਦੇ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਜਿਹਨੂੰ ਰੱਬ ਦੇ ਦਰ ਥਾਂ ਚਾਹੀਦਾ ਹੈ, ਉਹ ਆਪਣੇ ਜੀਵਨ ਵਿੱਚ ਸੇਵਾ ਦਾ ਰਸਤਾ ਅਖਤਿਆਰ ਕਰ ਲੇ। ਮੈਂ ਤਾਂ ਉਸ ਗੁਰਮੁਖ ਦਾ ਕਹਿ ਰਿਹਾ, ਰਜਿੰਦਰ ਸਿੰਘ ਖੋਟੇ, ਉਹਨੇ ਆਪਣਾ ਜੀਵਨ ਸੇਵਾ ਨੂੰ ਸਮਰਪਿਤ ਕਰ ਲਿਆ। ਮੈਂ ਇੱਕ ਦੀ ਗੱਲ ਨਹੀਂ, ਬੇਅੰਤ ਐਸੇ ਨੇ ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕੀਤੀ, ਉਹਨਾਂ ਨੂੰ ਸੇਵਾ 'ਚ ਲਾ ਲਿਆ। ਵੈਸੇ ਉਂਝ ਉਹ ਦੱਸਦੇ ਸਨ, ਪਿੱਛੇ ਉਹਨਾਂ ਦੇ ਘਰ ਵਾਲੀ ਅਕਾਲ ਚਲਾਣਾ ਕਰ ਗਈ। ਉਹਨਾਂ ਕਿਹਾ, ਉਸ ਦਿਨ ਦਾ ਮੈਂ ਪ੍ਰਣ ਕੀਤਾ ਹੈ ਕਿ ਸੇਵਾ ਦਾ ਦਾਇਰਾ ਵਧਾ ਕੇ ਜਿੰਨਾ ਹੋ ਸਕਦਾ ਕਿਤੇ ਵੀ ਲੋੜਵੰਦ ਬੰਦੇ ਨੇ, ਉਹਨਾਂ ਲਈ ਦਵਾ ਦਾਰੂ ਦਾ ਪ੍ਰਬੰਧ ਕਰਦਾ। ਗੁਰਮੁਖੋ, ਮੈਂ ਬੇਨਤੀ ਤੁਹਾਨੂੰ ਤਾਂ ਕਹਿ ਰਿਹਾ, ਸੇਵਾ ਦੇ ਰੂਪ ਬਹੁਤ ਨੇ ਔਰ ਗੁਰੂ ਨੇ ਸਾਨੂੰ ਸੇਵਾ ਦੇ ਰਸਤੇ ਤੇ ਕਈ ਵਾਰੀ ਔਂਕੜਾਂ ਵੀ ਆਉਂਦੀਆਂ। ਜੇ ਤੁਸੀਂ ਇਤਿਹਾਸ ਦੇ ਪੰਨਿਆਂ ਨੂੰ ਵਾਚੋ, ਇਹ ਗੱਲ ਚੇਤਾ ਰੱਖਣ ਦੀ ਲੋੜ ਆ, ਜਿਨ੍ਹਾਂ ਜਿਨ੍ਹਾਂ ਸੇਵਾ ਕੀਤੀ, ਮੋਤੀ ਮਹਿਰੇ ਨੇ ਸੇਵਾ ਕੀਤੀ, ਦੁੱਧ ਹੀ ਪਿਆਇਆ ਸੀ ਨਾ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ, ਸੇਵਾ ਦੇ ਬਦਲੇ ਮੈਨੂੰ ਖਿਮਾ ਕਰਿਓ। ਕਈ ਵਾਰੀ ਸੇਵਾ ਕਰਨ ਵਾਲਾ ਬੰਦਾ ਤਨ ਤੇ ਔਖਿਆਈ ਝੱਲ ਜਾਂਦਾ ਹੈ, ਪਰ ਸੇਵਾ ਦਾ ਮਾਰਗ ਨਹੀਂ ਤਿਆਗਦਾ। ਉਹਨੇ ਸੇਵਾ ਕੀਤੀ ਦੁੱਧ ਪਿਲਾਉਣ ਦੀ, ਕਈ ਵਾਰੀ ਉਹਦੇ ਪਾਪੀਆਂ ਨੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਸੀ, ਪਰ ਸੇਵਾ ਵਾਲਾ ਬੰਦਾ ਔਂਕੜਾਂ ਜ਼ਰੂਰ ਝੱਲਦਾ, ਪਰ ਉਹ ਸੇਵਾ ਤੋਂ ਮੁਖ ਨਹੀਂ ਮੋੜਦਾ। ਆਪਾਂ ਗੁਰੂ ਦੀ ਟੇਕ ਲੈ ਕੇ ਜੀਵਨ 'ਚ ਸੇਵਾ ਸਿਮਰਨ ਕਰੀਏ, ਜਿਸ ਨਾਲ ਸਾਡਾ ਭਲਾ ਹੋ ਸਕੇ।